को नहीं मारा? क्या सरदार बेअंत सिंह को आप सिख नहीं मानते?
ਮੈਂ ਨਹੀਂ ਮੰਨਦਾ। ਬੇਅੰਤ ਸਿੰਘ ਨੇ ਕੀ ਕੀਤਾ?
बेअंत सिंह ने
ਪੱਚੀ ਹਜ਼ਾਰ ਨੌਜਵਾਨ ਪੰਜਾਬ ਦਾ ਭਾਈ ਜਸਵੰਤ ਸਿੰਘ ਖਾਲੜਾ ਰਿਸਰਚ ਕਰਕੇ ਗਏ। ਤੁਹਾਨੂੰ ਤਰਸ ਨਹੀਂ ਆਉਂਦਾ ਜਰਾ ਵੀ? ਮਾਵਾਂ ਦੇ ਬੱਚੇ ਸੋਲਾਂ ਸੋਲਾਂ ਸਾਲ ਦੇ ਘਰਾਂ ਚੋਂ ਚੱਕ ਕੇ ਕੇਪੀਐਸ ਗਿੱਲ ਦੀ ਅਗਵਾਈ ਚ ਮਾਰ ਦਿੱਤੇ ਗਏ। ਹਿੰਦੂ ਵੀ ਤਾਂ ਮਰਿਆ ਪੰਜਾਬ ਦਾ, ਤੁਹਾਨੂੰ ਤਰਸ ਨਹੀਂ ਆਉਂਦਾ?
पैंतीस हजार पैंतीस हजार हिंदू मरा है।
ਤਰਸ ਨਹੀਂ ਆਉਂਦਾ ਤੁਹਾਨੂੰ?
क्या कभी आपने हमारे तरस की लड़ाई लड़ी?
ਪੱਚੀ ਹਜ਼ਾਰ ਨੌਜਵਾਨ ਜਦੋਂ ਚੱਕ ਕੇ ਮਾਰੋਗੇ ਤਾਂ ਉਹਨੂੰ ਜਸਟੀਫਾਈ ਕਰਦੇ ਹੋ ਤੁਸੀਂ?
आपको लालड़ू वाली घटना का पता है?
ਮੈਨੂੰ ਸਾਰੀਆਂ ਘਟਨਾਵਾਂ ਦਾ ਪਤਾ ਹੈ।
पता है?
ਮੈਂ ਤਾਂ ਤੁਹਾਨੂੰ ਅਜਨਾਲੇ ਦੀ ਘਟਨਾ ਵੀ ਦੱਸ ਦੂੰਗਾ, ਮੈਂ ਮੁਕਤਸਰ ਦੀ ਘਟਨਾ ਵੀ ਦੱਸ ਦੂੰਗਾ। ਮੈਂ ਤੁਹਾਡੇ ਨਾਲੋਂ ਵੱਧ ਘਟਨਾਵਾਂ ਕੋਟ ਕਰ ਸਕਦਾ ਜਿੱਥੇ ਹਿੰਦੂ ਵੀਰ ਮਾਰ ਦਿੱਤੇ ਗਏ।
हाँ,
ਕਿਹਨੇ ਮਾਰੇ ਉਹ? ਜੋ ਏਜੰਸੀਆਂ ਨੇ ਛੱਡ ਦਿੱਤੇ, ਉਹਨਾਂ ਨੇ ਮਾਰ ਦਿੱਤੇ।
ब्लैक एंड व्हाइट में बताओ कहाँ है,
ਤੁਸੀਂ ਪੈਂਤੀ ਹਜ਼ਾਰ ਦੀ ਗਿਣਤੀ ਦਿਓ ਮੈਨੂੰ, ਕਿੱਥੇ ਹੈ?
दे दूंगा मैं आप।
ਪੱਚੀ ਹਜ਼ਾਰ ਦੀ ਤਾਂ ਗਿਣਤੀ ਹੈ,
नहीं, मैं पैंतीस हजार की गिनती भी दे दूंगा आपको, दे दूंगा मैं।
ਪੈਂਤੀ ਸੌ ਦੀ ਗਿਣਤੀ ਦਿਓ ਤੁਸੀਂ।
अगले नेक्स्ट इंटरव्यू के अंदर मैं होमवर्क करके आऊंगा। आप पच्चीस हजार की गिनती मुझे तुरंत दे दो, अभी दे दो।
ਹੂੰ ਸੌ ਪਰਸੈਂਟ ਹੁਣੇ ਲਓ। ਭਾਈ ਜਸਵੰਤ ਸਿੰਘ ਖਾਲੜਾ ਦੀ ਵੈਬਸਾਈਟ ਤੇ ਹੁਣੇ ਜਾਣੇ ਆਪਾਂ। ਲੈਪਟਾਪ ਦਿਓ ਖੁੱਲਾ ਤਾਂ ਇੱਥੇ
नहीं नहीं, भाई खालड़ा की लैपटॉप।
ਲੈਪਟਾਪ ਲਿਆਓ, ਹੁਣੇ ਖੋਲ ਕੇ ਦਿਖਾਣਾ ਤੁਹਾਨੂੰ ਪੱਚੀ ਹਜ਼ਾਰ ਦੀ ਗਿਣਤੀ। ਵਿਕੀਪੀਡੀਆ ਦਾ ਲਿਖਿਆ, ਪਰ ਮੈਂ ਜੇ ਵਿਕੀਪੀਡੀਆ ਤੇ ਵੀ ਯਕੀਨ ਨਾ ਕਰਾਂ, ਪੱਚੀ ਹਜ਼ਾਰ ਬਕਾਇਦਾ ਤੌਰ।